ਸਭ ਤੋਂ ਪਹਿਲਾ ਗੋਤ ਹੈ ਰੁਪਾਣਾ, ਵੱਡਾ ਰੁਪਾਣਾ।
ਠੀਕ ਹੈ ਜੀ।
ਫਿਰ ਉਸ ਤੋਂ ਬਾਅਦ ਰੁਪਾਣੇ ਦੀਆਂ ਸਾਂਗਾਂ ਆ ਗਈਆਂ। ਸਾਰੀਆਂ ਸਾਂਗਾਂ ਨੇ ਇਹ: ਬਲਜੀਤ ਕਾ, ਜੋਗੀ ਦਾ, ਰਾਮ ਦਾ, ਬਦਰੂ ਦੇ, ਚੰਨਣ ਕਾ, ਬਾਲੇ ਦੇ, ਕੋਕਲੀਆ, ਹਰੀ ਦਾ, ਪਰੋਜੀਆ, ਦਲੀਚੇ ਦੇ, ਮਾਹੀਏ ਦੇ, ਗੱਡੇ ਦੇ, ਬੁੱਕਣ ਕੇ, ਬਾਘੇ ਦੇ, ਦਾਸੀਆ, ਹੰਥੀ ਦਾ, ਨੱਥੂ ਦਾ। ਇਹ ਸਾਰੇ ਰੁਪਾਣੇ ਨੇ।
ਠੀਕ ਹੈ ਜੀ।
ਇਹ ਜਿੰਨੇ ਗੋਤ ਮੈਂ ਹੁਣ ਬੋਲੇ ਨੇ ਨਾ, ਇਹ ਸਾਰੇ ਰੁਪਾਣੇ ਨੇ ਇਹ।
ਹਾਂ, ਇਹ ਰੁਪਾਣੇ। ਠੀਕ ਹੈ।
ਅੱਛਾ, ਉਦੋਂ ਗੋਤ ਫੇਰ ਆ ਗਿਆ, ਮਤਲਬ ਦੂਸਰਾ ਨੰਬਰ ਆ ਗਿਆ ਬੜਤੀਆ। ਬੜਤੀਆ ਗੋਤ ਇੱਕ।
ਠੀਕ ਹੈ।
ਦੂਸਰੇ ਨੰਬਰ 'ਚ।
ਠੀਕ ਹੈ।
ਇਹ ਆ ਜਿਹੜੇ ਮੈਂ ਬੋਲੂੰਗਾ, ਇਹ ਸਾਰੇ ਬੜਤੀਏ ਦੇ ਵਿੱਚ ਰਲਦੇ ਨੇ।
ਠੀਕ ਹੈ ਜੀ।
ਬੜਤੀਆ ਮਾਲੀ ਦੇ, ਡੰਡਾ ਧਾਰੀ ਮਸੰਦ ਦੇ, ਬੁੱਢੇ ਦੇ, ਬੱਟੂ ਦੇ, ਮੰਨੂ ਦੇ, ਹਰੀਆ, ਸਵਾਜੀ ਦਾ, ਗਾਡਰ ਕਾ, ਲਾਲ ਕਾ, ਗਲੀ ਦਾ, ਵੇਖੂ ਵੇਖੂ ਦੇ, ਚਮਾ।